ਪਿੰਡ ਚੰਨੀਆਂ ਤੋਂ ਸੰਗਰਾਹੁਰ ਦੇ ਰਾਹ ਤੇ ਕਿਸਾਨ ਗੁਰਪ੍ਰੀਤ ਸਿੰਘ ਪਿੰਡ ਡੋੜ ਦੇ ਖੇਤ ਵਿੱਚ ਸ਼ਾਰਟ ਸਰਕਟ ਦੇ ਕਾਰਨ ਕਿਸਾਨ ਦੀ ਪੱਕੀ ਹੋਈ ਫਸਲ ਨੂੰ ਅੱਗ ਲੱਗ ਗਈ। ਕਿਸਾਨਾਂ ਦੇ ਅਤੇ ਖੇਤ ਮਜ਼ਦੂਰਾਂ ਦੇ ਖੇਤਾਂ ਵਿੱਚ ਹੋਣ ਦੇ ਕਾਰਨ ਬੜੀ ਮੁਸ਼ਕਲ ਨਾਲ ਅੱਗ ਤੇ ਕਾਬੂ ਪਾਇਆ, ਜਿਸ ਨਾਲ ਕਿਸਾਨ ਗੁਰਪ੍ਰੀਤ ਸਿੰਘ ਦੀ ਤਿੰਨ ਚਾਰ ਕਿੱਲੇ ਕਣਕ ਸੜ ਕੇ ਸੁਆਹ ਹੋ ਗਈ।
ਨਮਸਕਾਰ, Aone News ਪੰਜਾਬੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਹੜੀ ਅੱਜ ਅੱਗ ਲੱਗੀ ਹੈ, ਅੱਗ ਅੱਜ ਲੱਗਣ ਦੇ ਕੀ ਕਾਰਨ ਹੋਇਆ?
ਇਹ ਸਰ ਬਿਜਲੀ ਬੋਰਡ ਦੀ ਅਣਗਹਿਲੀ ਦੇ ਕਾਰਨ ਲੱਗਿਆ। ਤੁਸੀਂ ਉਹ ਵੇਖੋ ਕਿੱਡੇ ਕਿੱਡੇ ਵੱਡੇ ਜੈਂਪਰ ਪਏ ਆ, ਉਹ ਕਿੱਡੇ ਕਿੱਡੇ ਵੱਡੇ ਜੈਂਪਰ ਪਏ ਆ।
ਹਾਂਜੀ, ਆ ਬਿਜਲੀ ਬੋਰਡ ਤੇ ਕੈਮਰਾਮੈਨ ਕੋ ਬਿਜਲੀ ਬੋਰਡ ਤੇ ਲਾਈਟ ਕੈਮਰਾ ਮਾਰੀ।
ਉਹ ਜੈਂਪਰ ਵੱਡੇ ਹੋਣ ਦੇ ਕਾਰਨ ਥੱਲੇ ਖਿੱਚਣਾ ਵੀ ਲੱਗੀ ਆ ਤਾਰ।
ਹਾਂਜੀ
ਇੱਥੇ ਜਾਨੀ ਤੇ ਮਾਲੀ ਨੁਕਸਾਨ ਬਹੁਤ ਹੋਇਆ, ਵੀ ਜਾਨੀ ਬਚ ਗਿਆ, ਉਹ ਸਿਰਫ ਬਿਜਲੀ ਬੋਰਡ ਦੀ ਅਣਗਹਿਲੀ ਦੇ ਕਾਰਨ ਹੋਇਆ।
ਚੌਵੀ ਘੰਟੇ ਛੱਡੀ ਰੱਖਦੇ ਆ।
ਚੌਵੀ ਘੰਟੇ ਵਾਲੀ ਲਾਈਟ ਆ, ਜੈਂਪਰ ਬਹੁਤ ਵੱਡੇ ਪਏ ਆ।
ਹਾਂਜੀ
ਇਹ ਜਿਹੜੇ ਵੀ ਠੇਕੇਦਾਰ ਨੇ ਜਾਂ ਕਿਸੇ ਵੀ ਅਧਿਕਾਰੀ ਨੇ ਪਾਏ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਕਿਸਾਨ ਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜਾ ਇਹਨਾਂ ਦਾ ਤਿੰਨ ਚਾਰ ਕਿੱਲੇ ਕਣਕ ਸੜੀ ਆ।
ਹਾਂਜੀ, ਅੱਗ ਲੱਗੀ ਜੀ?
ਇਹ ਜੀ ਮੈਂ ਹੁਣੇ ਐਸੇ ਮਰੂਦਾਂ ਤੇ ਸਪਰੇਅ ਕਰਦੇ ਸੀ, ਸਪਰੇਅ ਕਰਕੇ ਤੇ ਇੱਥੇ ਅਸੀਂ ਚਾਬੀ ਭੁੱਲ ਗਏ ਤੇ ਚਾਬੀ ਮੈਂ ਲੈਣ ਆਇਆ, ਉੱਥੇ ਰਾਹ ਤੇ ਆਣ ਕੇ ਮੈਂ ਮੋਟਰਸਾਈਕਲ ਠੱਲਿਆ, ਇੱਥੋਂ ਪਟਾਕਾ ਪਿਆ ਗੇਰਾਂ ਹੀ, ਇੱਥੋਂ ਅੱਗ ਡਿੱਗੀ ਗੇਰਾਂ ਹੀ ਤੇ ਪੰਜ ਸੱਤ ਮਰਲੇ ਤੇ ਮੇਰੇ ਵੇਖਣ 'ਚ ਉਦੋਂ ਹੀ ਚੱਲ ਪਈ। ਮੇਰੇ ਵਾਸਤੇ ਤਾਂ ਇਹ ਸੀ ਸੂਰਜ ਵਾਲੀ ਮੋਟਰ ਸੇ ਉਹ ਚਲਾਤੀ ਹੈ ਬਸ, ਹੋਰ ਬਾਕੀ ਪਿੰਡ ਆ ਗਏ, ਉਹਨਾਂ ਨੇ ਬੁਝਾ ਦਿੱਤੀ, ਹਿੰਮਤ ਮਾਰੀ। ਚਾਰ ਚਾਰ ਕਿੱਲੇ ਵਾਂਗੂ ਕਣਕ ਸੜ ਗਈ ਸਾਡੀ।
ਸਾਦਿਕ ਤੋਂ ਜਸਵਿੰਦਰ ਵਰਮਾ ਦੀ ਰਿਪੋਰਟ।